ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਭਾਜੀ ਸਾਰਿਆਂ ਨੂੰ। ਅਸੀਂ ਨਾ ਅਸਲ 'ਚ ਅੱਜ ਆਏ ਆ ਲਵਲੀ ਭਾਜੀ ਘਰ।
ਹਾਂਜੀ।
ਤੇ ਨਾ ਮੈਂ ਕਮੈਂਟ ਪੜਨ ਡਿਆ ਸੀਗਾ ਵੀਡੀਓ ਦੇ, ਜਿਹਦੇ ਵਿੱਚ ਨਾ ਸਰ ਜੀ ਨੇ ਕਹਿਣ ਡੇ ਸੀ, ਕਹਿੰਦੇ ਵੀ ਵੀਡੀਓ ਹੁਣ ਇਦਾਂ ਨਾ ਖਤਮ ਕਰਿਓ, ਤਲਾਕ ਚੰਗਾ ਜਾਂ ਮੌਤ ਤੁਸੀਂ, ਵੀ ਬੜਾ ਵਧੀਆ ਰਿਸਪੌਂਸ ਹੈ ਨਾ ਮਿਲਿਆ ਤੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਛਾ ਜੀ।
ਹਾਂਜੀ, ਨਹੀਂ ਵਧੀਆ ਚੱਲਣ ਦੀ।
ਨਾਲੇ ਕਹਿੰਦੇ ਹੁਣ ਸਾਨੂੰ ਆਸ ਹੋਈ ਆ ਵੀ ਸਾਰਿਆਂ ਨੂੰ ਸਜ਼ਾ ਮਿਲਣੀ ਆ।
ਹੂੰ।
ਤੇ ਹੁਣ ਬਾਕੀ ਦੇ ਸਾਰੇ ਘਰ ਹੀਗੇ ਤੇ ਲਵਲੀ ਭਾਜੀ ਘਰ ਹੈ ਨਹੀਂ।
ਹਾਂ। ਅੱਛਾ।
ਤੇ ਜਿਹੜੀ ਲਵਲੀ ਭਾਜੀ ਦੀ ਸਜ਼ਾ ਵਾ, ਉਹ ਫਿਰ ਕਿੱਦਾਂ ਗੱਲ ਬਣੂਗੀ?
ਮੈਨੂੰ ਛੱਡ ਦੋ ਯਾਰ।
ਆ ਇਹਦੇ ਲਾਗੇ ਕਰੀ ਦਲਜੀ।
ਅਸਲ 'ਚ ਗੱਲ ਇਹ ਆ ਵੀ ਮੇਰੀ ਸਜ਼ਾ ਉਦਾਂ ਬਣਦੀ ਨਹੀਂ ਆ।
ਹਾਂ।
ਅਸਲ 'ਚ ਮੈਂ ਤੇ ਗੱਡੀ ਤੱਕ ਸੀਮਿਤ ਸੀ, ਉਹ ਵੀ ਮੰਮੀ ਮਗਰ ਲੱਗ ਗਈ। ਉਦਾਂ ਗੱਡੀ ਤੇ ਤੁਹਾਨੂੰ ਪਤਾ ਘਰ ਵੀ ਹੈਗੀ ਸਾਡੇ ਤੇ, ਪਰ ਜਿਹੜਾ ਹੁਣ ਚੱਕਰ ਪੈ ਗਿਆ ਵਾ ਵੀ ਰੁਪਿੰਦਰ ਨੂੰ ਇਹਨਾਂ ਦਵਾਈ ਦੇ ਕੇ ਮਾਰਤਾ ਵਾ, ਉਹ ਮਾਮਲੇ 'ਚ ਮੈਨੂੰ ਨਹੀਂ ਪਤਾ ਵੀ ਰੁਪਿੰਦਰ ਨਾਲ ਇਹਨਾਂ ਇਦਾਂ ਕਰਤਾ।
ਨਹੀਂ, ਇਹ ਤੇ ਗੱਲ ਹੈ। ਪਰ ਪਤਾ
ਠੀਕ ਹੈ ਜੀ, ਤੇ ਇਸ ਕਰਕੇ ਸਾਰੇ ਜਾਣੇ ਮੇਰੇ ਤੇ ਕਮੈਂਟ ਸਾਰੇ ਜਾਣੇ ਕਰਿਓ ਵੀ ਇਹਨੂੰ ਸਜ਼ਾ
ਨਾ ਹੋਵੇ। ਤਰਪਿੰਦਰ ਭਾਬੀ ਨੂੰ ਪੁੱਛਦਾ ਵੀ ਹੋਣੀ ਚਾਹੀਦੀ ਕਿ ਨਹੀਂ।
ਇਹ ਭਾਬੀ ਦੀ ਰਸੋਈ ਹੋਣੀ ਚਾਹੀਦੀ ਇਹਨੂੰ ਕਿ ਨਹੀਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਜ਼ਾ ਨਹੀਂ ਜੀ, ਹੋਣੀ ਤਾਂ ਨਹੀਂ ਚਾਹੀਦੀ।
ਪਹਿਲਾਂ ਬੰਦੇ ਵੱਲ ਦੀ ਗੱਲ ਕੀਤੀ।
ਵੇਖ ਲੈ, ਬੰਦਿਆਂ ਦੀ ਗੱਲ ਕੀਤੀ ਇਹ ਨਹੀਂ ਵੀ ਮੈਂ ਜੋ ਸੀਰੀਅਲ ਬਣਾਉਂਦੀ ਉਹਦਾ ਕਿਉਂ ਉਹਦਾ ਕਰ ਲੈਣਾ ਹਨਾ।
ਨਹੀਂ ਯਾਰ, ਜਦੋਂ ਮੈਂ ਦਵਾਈ ਦਿੱਤੀ ਨਹੀਂ ਆ ਕੇ ਤੇ ਫਿਰ ਕਦੀ ਗੱਲ ਵਾ ਦੱਸ।
ਨਹੀਂ, ਇਹ ਲਵਲੀ ਸਪੋਰਟ ਕਰਦੇ ਸੀ ਓਦਾਂ, ਪਰ ਇਹ ਆ ਵੀ ਘਰ ਦੇ ਮਾਂ ਪਿਓ ਨਹੀਂ ਜਾਣ ਦਿੰਦੇ,
ਗੱਡੀ ਤੇ ਮੰਗੀ ਨਾ, ਗੱਡੀ ਦੇ ਪੂਰਾ ਹੱਕਦਾਰ ਸੀ ਜੇ।
ਘਰ ਦੇ ਨਹੀਂ ਵਾਪਸ ਜਾਂਦੇ।
ਹਾਂ,
ਕਿਉਂਕਿ ਜਿਹੜੀ ਸੱਸ ਮਾਂ ਸੀ ਉਹ ਕਹਿੰਦੀ ਸੀ ਵੀ ਬਸ ਪੁੱਤ ਮੇਰੇ ਵੱਲ ਹੀ ਰਵੇ ਤੇ ਨਹੁੰ ਨਹੀਂ ਦੱਸਣੀ।
ਹੁਣ ਜੇ ਮੈਂ ਜੋਬਨ ਘਰ ਜਾ ਕੇ ਗੱਡੀ ਮੰਗੀ ਤਾਂ ਵੀ ਮੈਨੂੰ ਮੰਮੀ ਨੇ ਘੱਲਿਆ।
ਹੂੰ।
ਹੂੰ
ਮੰਮੀ ਨੇ ਮੈਨੂੰ ਤੰਗ ਕੀਤਾ ਵੀ ਤੂੰ ਜਾ ਕੇ ਆਹ ਗੱਲ ਕਹਿਣੀ ਕਹਿਣੀ ਆ, ਫੇਰ ਤੈਨੂੰ ਸਹੁਰੇ ਜਾਣ ਦੇਣਾ ਵਾ।
ਹੂੰ
ਪਰ ਗੱਲ ਏਦਾਂ ਆ ਵੀ ਨਹੀਂ, ਜਿਹੜੀ ਵਿਆਹ ਕੇ ਲਿਆਂਦੀ ਉਹਦੀ ਵੀ ਸੁਣਨੀ ਚਾਹੀਦੀ ਆ।
ਗੱਡੀ ਨਹੀਂ ਮੰਗਣੀ ਚਾਹੀਦੀ।
ਆ ਹੁਣ ਤਾਂ ਪਿੱਛੇ ਪਾ ਛੱਡਿਆ ਤੂੰ ਸਾਰੀ ਉਮਰ।
ਇਹਨਾਂ ਦੇ ਪਿੱਛੇ ਪਾ ਚੜਿਆ ਤੇ ਤੂੰ ਆਪ ਹੁਣ
ਤੇ ਉਹ ਆ ਕੇ ਵੇਖਿਆ ਤਾਂ ਤੈਨੂੰ ਮੜੀ ਮਿਲੀ।
ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਜ਼ਾ ਮੇਰੀ ਬਣਦੀ ਆ ਕਿ ਨਹੀਂ ਬਣਦੀ।
ਨਹੀਂ ਬਣਦੀ।
ਠੀਕ ਹੈ ਜੀ, ਤੇ ਦੱਸੋ ਕੋਈ ਵਿਚਾਰ।
ਹਾਂਜੀ।
ਬਸ ਬਸ, ਇੰਨੇ ਇੰਨੇ ਹੁਣ ਕਾਲੇ ਦਾ।
ਹਾਂਜੀ।
ਹੁਣ ਜਿੱਦਾਂ ਦਲਜੀਤ ਸਿੰਘ ਤੁਸੀਂ ਡੇ ਚ ਦੇਣ ਸਾਡਾ ਸਾਥ, ਤੇ ਤੁਸੀਂ ਦੱਸੋ ਵੀ ਲਵਲੀ ਨੂੰ ਸਜ਼ਾ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ?
ਹਾਂਜੀ।
ਮੈਨੂੰ ਲਾਈਟ ਹਾਂ, ਹੁਣ ਠੀਕ ਹੈ।
ਕੀ ਗੱਲ ਵਾ ਇਦਾਂ ਜੀ, ਕਸੂਰ ਤਾਂ ਉਹਦਾ ਘੱਟ ਵਾ ਵੈਸੇ ਹਨਾ, ਕਸੂਰ ਉਹਦਾ ਹੈ ਨਹੀਂ, ਉਹਨੇ ਇਹ ਵੀ ਉਹੀ ਉਹਦੀ ਗੱਲ ਸਹੀ ਹੈ ਵੀ ਉਹ ਗੱਡੀ ਤੱਕ ਸੀਮਿਤ ਸੀ।
ਗੱਲ ਆ ਇਦਾਂ। ਹੂੰ
ਜੋ ਵੀ ਕਰਵਾਇਆ ਉਹਦੇ ਕੋਲ ਰਮਨ ਭੈਣ ਜੀ ਨੇ ਕਰਵਾਇਆ ਜ਼ਿਆਦਾ ਹਨਾ।
ਹਾਂ।
ਤੇ ਕਸੂਰ ਤਾਂ ਉਹਦਾ ਹੈ ਨਹੀਂ ਹੈ, ਬਾਕੀ ਭੈਣ ਭਰਾ ਦੱਸਣਗੇ ਕਮੈਂਟਾਂ 'ਚ।
ਤੇ ਪਰ ਇੱਕ ਗੱਲ ਹੋਰ ਵੀ ਹੈ ਨਾ, ਜੇ ਲਵਲੀ ਚਾਹੁੰਦਾ ਤੇ ਇਹ ਕੰਮ ਰੋਕ ਵੀ ਸਕਦਾ ਹੈ।
ਇਹ ਵੀ ਗੱਲ ਹੈਗੀ ਆ।
ਇਹ ਫੈਕਟ
ਪਰ ਲਵਲੀ ਦੀ ਵਾਹ ਪੇਸ਼ ਨਹੀਂ ਨਾ ਚੱਲੀ। ਮੰਨ ਲਓ
ਲਵਲੀ ਫਿਰ ਮਾੜਾ ਮੋਟਾ ਫਿਰ ਲਵਲੀ ਨੂੰ ਦੋਵੇਂ ਪਾਸੇ ਰੱਖਣੇ ਚਾਹੀਦੇ ਨਾ। ਲਵਲੀ ਤੈਨੂੰ ਕਹਿਣ ਡਿਆ, ਪਰ ਤੈਨੂੰ ਮਾਂ ਦੀ ਵੀ ਸੁਣਨੀ ਚਾਹੀਦੀ, ਘਰ ਦੀ ਵੀ ਸੁਣਨੀ ਚਾਹੀਦੀ।
ਲਵਲੀ ਦਾ ਘਰ ਦੇ ਦੀ ਇਹ ਡਰਦਾ ਵਾ ਯਾਰ,
ਇੱਥੇ ਇਹ ਗਲਤ ਵਾ।
ਹੈਗਾ ਹੈਗਾ ਥੋੜਾ ਜਿਹਾ ਗਲਤ ਹੋ ਗਿਆ ਕੰਮ।
ਉਹ ਡਰਦਾ ਆਹੋ, ਤੇ ਕੋਈ ਗੱਲ ਨਹੀਂ, ਤੇ ਸਜ਼ਾ ਬਣਦੀ ਵੀ ਹੈ ਜੇ ਮਤਲਬ ਕਸੂਰ ਵਾ।
ਹਨਾ। ਕੋਈ ਨਹੀਂ, ਚੱਲ ਥੋੜੀ ਜਿਹੀ ਫਾਂਸੀ ਦੇ ਦਾਂਗੇ।
ਫਾਂਸੀ ਨਹੀਂ, ਇਹਨੂੰ ਇਹਨੂੰ ਗੋਲੀ ਮਾਰਨੀ ਐ, ਇਹਨੂੰ ਗੋਲੀ ਮਾਰ ਦੇਣੀ ਐਂਡ ਤੇ।
ਥੋੜੀ ਜਿਹੀ ਫਾਂਸੀ ਦੇ
ਜੋਬਨ ਭਾਜੀ ਨੂੰ ਗੋਲੀ ਮਾਰ ਦੇਣੀ।
ਥੋੜੀ ਜਿਹੀ ਫਾਂਸੀ ਦੇ ਦਾਂਗੇ, ਕੋਈ ਗੱਲ ਨਹੀਂ।
ਹਾਂਜੀ।
ਪਰ ਅਸਲ 'ਚ ਇਦਾਂ ਕਰਨਾ ਨਹੀਂ ਚਾਹੀਦਾ ਜਿੱਦਾਂ ਅਸੀਂ ਕਰਨੀ, ਹਨਾ।
ਹਾਂ,
ਜੋ ਵੀ ਮਤਲਬ ਇਦਾਂ ਹੋਇਆ ਵਾ, ਇਹ ਕਰਨਾ ਨਹੀਂ ਚਾਹੀਦਾ। ਪਤਾ ਗੱਲ ਕੀ ਆ, ਧੀਆਂ ਭੈਣਾਂ ਸਾਰੀਆਂ ਸਾਂਝੀਆਂ ਹੁੰਦੀਆਂ ਵਾ ਹਨਾ, ਤੇ ਸੋਚਣਾ ਚਾਹੀਦਾ ਵਾ ਵੀ ਆਪਾਂ ਇਦਾਂ ਨਾ ਕਰੀਏ ਤੇ ਤਾਂ ਹੀ ਘਰ ਚੱਲਦੇ ਆ।
ਗਲਤ ਹੋਇਆ, ਗਲਤ ਹੋਇਆ। ਹੂੰ।
ਆਹ ਤੇ ਹੁਣ ਅਸਲ 'ਚ ਅਸੀਂ ਵੀਡੀਓ ਬਣਾਉਂਦੇ ਨਹੀਂ ਤੇ ਦਲਜੀਤ ਨੇ ਸਾਡੇ ਬਾਲੇ ਕੱਢਦੇ ਨੇ ਏਦਾਂ ਕਰਦੇ ਹੁੰਦੇ। ਇਹ ਕਹਿਣਾ ਵੀ ਫੜ ਕੇ ਬਣਾ ਦੋ ਇੱਕ ਵਾਰੀ। ਦੌੜਿਆ ਨੀ ਮੈਂ ਕੋਈ ਜਾਣ ਡਿਆ। ਫੜ ਕੇ ਬਣਾ। ਰੁਪਿੰਦਰ ਕੀ ਰੋਕਦੇ ਹੋਣੇ ਆ ਤੇ ਫਿਰ ਮੂੰਹ ਚੋਂ ਨਿਕਲ ਹੀ ਜਾਂਦੀ ਵੱਧ ਘੱਟ ਗੱਲ।
ਆਹੋ, ਕਿ ਉਹਨਾਂ ਦੇ ਨਿਕਲਦੀ ਆ, ਮੇਰੇ ਤੇ ਨਿਕਲਦੀ, ਮੈਂ ਤਾਂ ਕੁਛ ਕਿਹਾ ਵੀ ਨਹੀਂ ਹੈਗਾ ਉਹਨਾਂ ਨੂੰ।
ਇਦਾਂ ਘਰ ਚ ਕਬਾਰ ਤੋਂ ਡੈ ਪੈਣਾ, ਫਿਰ ਬਾਅਦ ਚ ਵੇਖਿਓ ਨਾ ਸਿਲਸਿਲੇ ਕੀ ਨਿਕਲਣੇ ਆ, ਸਿਲਸਿਲੇ ਸਿੱਕੇ ਸਿੱਕੇ ਸਿੱਕਾ
ਸਿਸਰੇ ਸਿਸਰੇ ਸੁਣਦੀ
ਉਹ ਤਾਂ ਸ਼ੀਸ਼ਰੇ ਆ।
ਸ਼ਿਸ਼ਰੇ ਆ, ਸ਼ਿਸ਼ਰੇ ਕਿ ਸਿਸਰੇ
ਸਿਲਸਿਲੇ ਹੁੰਦੇ ਉਹ ਵੀ ਸਾਰ ਵੀ ਸਿਲਸਿਲੇ ਹੁੰਦੇ। ਮੈਂ ਸਿਲਸਿਲੇ ਕਹਿੰਦਾ ਕੀ ਹੈ ਸਿਰਾ ਕਿ ਨਿਕਲਦਾ।
ਵਿੱਚੋਂ ਮੈਂ ਕਹਿ ਦੇਣ ਲੱਗਾ
ਤੇ ਮੇਰੀ ਸੁਣ ਲੈ ਗੱਲ, ਏਦਾਂ ਨਹੀਂ ਉਹ ਕੰਮ ਚੱਲਣਾ। ਅਸੀਂ ਤੈਨੂੰ ਰਿਸ਼ਤਾ ਤਾਂ
Two and
ਉਹ ਗਲਤ ਕਰ ਸਾਲਿਆ।
ਰੁਕ ਜਾ ਯਾਰ, ਮੈਨੂੰ ਇਹਦੇ ਮੂੰਹ ਵੱਲ।
ਚਲੋ
two and one
ਅਸੀਂ ਤਾਂ ਮੁੰਡਾ ਲੱਭਿਆ ਨੌਕਰੀ ਪੇਸ਼ੇ ਵਾਲਾ, ਚਲ ਸਾਡੀ ਕੁੜੀ ਨੂੰ ਐਸ਼ ਕਰਾਊਗਾ। ਇਹ start ਕੀ ਕੋਈ
and one
ਉਹ ਯਾਰ ਮੈਂ ਕਹਿਣਾ ਵੀ ਭਾਜੀ ਇਦਾਂ ਨਾ ਕਰ। ਹੁਣ ਤੇ ਵਹੁਟੀ ਤੇਰੀ ਹੱਸਣ ਦੀ ਤੇਰੇ ਤੇ ਵੀ ਤੂੰ ਲੱਖ ਦੀ ਲਾਹਨਤ ਇਹੋ ਜਿਹੇ ਬੰਦੇ।
ਚਲੋ ਚਲੋ ਚੱਲ
and one
ਭਾਜੀ ਚਲੋ ਮੈਂ ਹੁਣ ਚੱਲ ਕੇ ਆਇਆ ਤੇ ਤੁਸੀਂ ਇੱਕ ਵਾਰੀ ਤੇ ਘੱਲੋ ਮੇਰੇ ਨਾਲ।
ਰੁਪਿੰਦਰ ਵੇਖ ਲੈ ਫਿਰ, ਠੀਕ ਆ।
one
Lovely ਮਾਮਾ ਚੱਲ ਲਵਲੀ ਮੈਂ
ਰੁਕ ਜਾ ਯਾਰ, ਰੁਕ ਜਾ।
and one
Lovely ਸਿਆਣਾ ਬਣ, ਏਦਾਂ ਘਰ ਨਹੀਂ ਚੱਲਦੇ ਹੁੰਦੇ, ਠੀਕ ਹੈ ਨਾ?
ਉਹ ਭਾਜੀ ਨਹੀਂ ਕੋਈ ਸ਼ਿਕਾਇਤ ਦਾ ਮੌਕਾ ਮਿਲ।
one.
Rupinder ਉਹ ਪਾਣੀ ਲਿਆ ਗਲਾਸ ਇੱਕ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਭਾਜੀ ਸਾਰਿਆਂ ਨੂੰ। ਅਸੀਂ ਨਾ ਅਸਲ 'ਚ ਅੱਜ ਆਏ ਹਾਂ ਲਵਲੀ ਭਾਜੀ ਘਰ, ਤੇ ਨਾ ਮੈਂ ਕਮੈਂਟ ਪੜਨ ਡਿਆ ਸੀਗਾ ਵੀਡੀਓ ਦੇ,
ਹਾਂਜੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜਿਹਦੇ ਵਿੱਚ ਨਾ ਸਰ ਜੀ ਨੇ ਕਹਿਣ ਡੇ ਸੀ, ਕਹਿੰਦੇ ਵੀ ਵੀਡੀਓ ਹੁਣ ਇਦਾਂ ਨਾ ਖਤਮ ਕਰਿਓ, ਤਲਾਕ ਚੰਗਾ ਜਾਂ ਮੌਤ ਤੁਸੀਂ,
ਅੱਛਾ ਜੀ।
ਹਾਂਜੀ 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 ਨਹੀਂ ਵਧੀਆ ਚੱਲਣ ਡਈ ਆ।
ਵੀ ਬੜਾ ਵਧੀਆ ਰਿਸਪੌਂਸ ਹੈ ਨਾ ਮਿਲਿਆ, ਤੇ ਨਾਲੇ ਕਹਿੰਦੇ ਹੁਣ ਸਾਨੂੰ ਆਸ ਹੋਈ ਆ ਵੀ ਸਾਰਿਆਂ ਨੂੰ ਸਜ਼ਾ ਮਿਲਣੀ ਆ।
ਹੂੰ
ਤੇ ਹੁਣ ਬਾਕੀ ਦੇ ਸਾਰੇ ਘਰ ਹੀਗੇ ਤੇ ਲਵਲੀ ਭਾਜੀ ਘਰ ਹੈ ਨਹੀਂ, ਤੇ ਜਿਹੜੀ ਲਵਲੀ ਭਾਜੀ ਦੀ ਸਜ਼ਾ ਵਾ ਉਹ ਫਿਰ ਕਿੱਦਾਂ ਗੱਲ ਬਣੂਗੀ?
ਹਾਂ ਅੱਛਾ ਤੇ ਮੈਨੂੰ ਛੱਡ ਦੋ ਯਾਰ।
ਆ ਇਹਦੇ ਲਾਗੇ ਕਰੀ ਦਲਜੀ।
ਅਸਲ 'ਚ ਗੱਲ ਇਹ ਆ ਵੀ ਮੇਰੀ ਸਜ਼ਾ ਉਦਾਂ ਬਣਦੀ ਨਹੀਂ ਆ।
ਹਾਂ
ਅਸਲ 'ਚ ਮੈਂ ਤੇ ਗੱਡੀ ਤੱਕ ਸੀਮਿਤ ਸੀ, ਉਹ ਵੀ ਮੰਮੀ ਮਗਰ ਲੱਗ ਗਈ। ਉਦਾਂ ਗੱਡੀ ਤੇ ਤੁਹਾਨੂੰ ਪਤਾ ਘਰ ਵੀ ਹੈਗੀ ਸਾਡੇ ਤੇ,
ਨਹੀਂ ਇਹ ਤੇ ਗੱਲ ਹੈਗੀ,
ਹੂੰ
ਪਰ ਜਿਹੜਾ ਹੁਣ ਚੱਕਰ ਪੈ ਗਿਆ ਵਾ ਵੀ ਰੁਪਿੰਦਰ ਨੂੰ ਇਹਨਾਂ ਦਵਾਈ ਦੇ ਕੇ ਮਾਰਤਾ ਵਾ, ਉਹ ਮਾਮਲੇ 'ਚ ਮੈਨੂੰ ਨਹੀਂ ਪਤਾ ਵੀ ਰੁਪਿੰਦਰ ਨਾਲ ਇਹਨਾਂ ਇਦਾਂ ਕਰਤਾ।
ਪਰ ਪਤਾ
ਠੀਕ ਹੈ ਜੀ, ਤੇ ਇਸ ਕਰਕੇ ਸਾਰੇ ਜਾਣੇ ਮੇਰੇ ਤੇ ਕਮੈਂਟ ਸਾਰੇ ਜਾਣੇ ਕਰਿਓ ਵੀ ਇਹਨੂੰ ਸਜ਼ਾ ਨਾ ਹੋਵੇ।
ਨਾ ਹੋਵੇ। ਤਰਪਿੰਦਰ ਭਾਬੀ ਨੂੰ ਪੁੱਛਦਾ ਵੀ ਹੋਣੀ ਚਾਹੀਦੀ ਕਿ ਨਹੀਂ।
ਇਹ ਭਾਬੀ ਦੀ ਰਸੋਈ ਹੋਣੀ ਚਾਹੀਦੀ ਇਹਨੂੰ ਕਿ ਨਹੀਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਜ਼ਾ ਨਹੀਂ ਜੀ ਹੋਣੀ ਤਾਂ ਨਹੀਂ ਚਾਹੀਦੀ।
ਪਹਿਲਾਂ ਬੰਦੇ ਵੱਲ ਦੀ ਗੱਲ ਕੀਤੀ ਹੋਣੀ
ਵੇਖ ਲੈ ਬੰਦਿਆਂ ਦੀ ਗੱਲ ਕੀਤੀ ਇਹ ਨਹੀਂ ਵੀ ਮੈਂ ਜੋ ਸੀਰੀਅਲ ਬਣਾਉਂਦੀ ਉਹਦਾ ਉਹਦਾ ਕਰ ਲੈਣਾ ਨਾ।
ਨਹੀਂ ਯਾਰ, ਜਦੋਂ ਮੈਂ ਦਵਾਈ ਦਿੱਤੀ ਨਹੀਂ ਆ ਕੇ ਤੇ ਫਿਰ ਕਦੀ ਗੱਲ ਵਾ ਦੱਸ।
ਨਹੀਂ, ਇਹ ਲਵਲੀ ਦਾ ਸਪੋਰਟ ਕਰਦੇ ਸੀ ਓਦਾਂ, ਪਰ ਇਹ ਆ ਵੀ ਘਰ ਦੇ ਮਾਂ ਪਿਓ ਨਹੀਂ ਜਾਣ ਦਿੰਦੇ,
ਗੱਡੀ ਤੇ ਮੰਗੀ ਨਾ, ਗੱਡੀ ਦੇ ਪੂਰਾ ਹੱਕਦਾਰ ਸੀ ਜੇ
ਘਰ ਦੇ ਨਹੀਂ ਵਾਪਸ ਜਾਂਦੇ।
ਹਾਂ,
ਕਿਉਂਕਿ ਜਿਹੜੀ ਸੱਸ ਮਾਂ ਸੀ ਉਹ ਕਹਿੰਦੀ ਸੀ ਵੀ ਬਸ ਪੁੱਤ ਮੇਰੇ ਵੱਲ ਹੀ ਰਵੇ ਤੇ ਨਹੁੰ ਨੀ ਦੱਸਣੀ।
ਹੁਣ ਜੇ ਮੈਂ ਜੋਬਨ ਘਰ ਜਾ ਕੇ ਗੱਡੀ ਮੰਗੀ ਤਾਂ ਵੀ ਮੈਨੂੰ ਮੰਮੀ ਨੇ ਘੱਲਿਆ।
ਹੂੰ।
ਹੂੰ
ਮੰਮੀ ਨੇ ਮੈਨੂੰ ਤੰਗ ਕੀਤਾ ਵੀ ਤੂੰ ਜਾ ਕੇ ਆਹ ਗੱਲ ਕਹਿਣੀ ਕਹਿਣੀ ਆ, ਫੇਰ ਤੈਨੂੰ ਸਹੁਰੇ ਜਾਣ ਦੇਣਾ।
ਹੂੰ
ਪਰ ਗੱਲ ਏਦਾਂ ਆ ਵੀ ਨਹੀਂ, ਜਿਹੜੀ ਵਿਆਹ ਕੇ ਲਿਆਂਦੀ ਉਹਦੀ ਵੀ ਸੁਣਨੀ ਚਾਹੀਦੀ ਆ।
ਗੱਡੀ ਨਹੀਂ ਮੰਗਣੀ ਚਾਹੀਦੀ।
ਆ ਹੁਣ ਤਾਂ ਪਿੱਛੇ ਪਾ ਛੱਡਿਆ ਤੂੰ ਸਾਰੀ ਉਮਰ,
ਇਹਨਾਂ ਦੇ ਪਿੱਛੇ ਪਾ ਚੜਿਆ ਤੇ ਤੂੰ ਆਪ ਹੁਣ ਪਤਾ
ਤੇ ਉਹ ਆ ਕੇ ਵੇਖਿਆ ਤਾਂ ਤੈਨੂੰ ਮੜੀ ਮਿਲੀ।
ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਜ਼ਾ ਮੇਰੀ ਬਣਦੀ ਆ ਕਿ ਨਹੀਂ ਬਣਦੀ।
ਨਹੀਂ ਬਣਦੀ।
ਠੀਕ ਹੈ ਜੀ, ਤੇ ਦੱਸੋ ਕੋਈ ਵਿਚਾਰ।
ਹਾਂਜੀ
ਬਸ ਬਸ ਇੰਨੇ ਇੰਨੇ ਹੁਣ ਕਾਲੇ ਦਾ।
ਹਾਂਜੀ।
ਹੁਣ ਜਿੱਦਾਂ ਦਲਜੀਤ ਸਿੰਘ ਤੁਸੀਂ ਡੇ ਚ ਦੇਣ ਸਾਡਾ ਸਾਥ, ਤੇ ਤੁਸੀਂ ਦੱਸੋ ਵੀ ਲਵਲੀ ਨੂੰ ਸਜ਼ਾ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ?
ਹਾਂਜੀ
ਮੈਨੂੰ ਲਾਈਟ ਹਾਂ ਹੁਣ ਠੀਕ ਹੈ।
ਕੀ ਗੱਲ ਵਾ ਇਦਾਂ ਜੀ, ਕਸੂਰ ਤੋਂ ਉਹਦਾ ਘੱਟ ਵਾ ਵੈਸੇ।
ਗੱਲ ਆ ਇਦਾਂ। ਹੂੰ।
ਹਨਾ, ਕਸੂਰ ਉਹਦਾ ਹੈ ਨਹੀਂ, ਉਹਨੇ ਇਹ ਵੀ ਉਹੀ ਉਹਦੀ ਗੱਲ ਸਹੀ ਹੈ ਵੀ ਉਹ ਗੱਡੀ ਤੱਕ ਸੀਮਿਤ ਸੀ। ਜੋ ਵੀ ਕਰਵਾਇਆ ਉਹਦੇ ਕੋਲ ਰਮਨ ਭੈਣ ਜੀ ਨੇ ਕਰਵਾਇਆ ਜ਼ਿਆਦਾ, ਹਨਾ।
ਹਾਂ।
ਤੇ ਕਸੂਰ ਤਾਂ ਉਹਦਾ ਹੈ ਨਹੀਂ ਹੈ, ਬਾਕੀ ਭੈਣ ਭਰਾ ਦੱਸਣਗੇ ਕਮੈਂਟਾਂ 'ਚ।
ਤੇ ਪਰ ਇੱਕ ਗੱਲ ਹੋਰ ਵੀ ਹੈ ਨਾ, ਜੇ ਲਵਲੀ ਚਾਹੁੰਦਾ ਤੇ ਇਹ ਕੰਮ ਰੋਕ ਵੀ ਸਕਦਾ ਹੈ।
ਇਹ ਵੀ ਗੱਲ ਹੈਗੀ ਆ।
ਇਹ ਫੈਕਟ
ਪਰ ਲਵਲੀ ਦੀ ਵਾਹ ਪੇਸ਼ ਨਹੀਂ ਨਾ ਚੱਲੀ ਮਾਲਕੋ।
ਲਵਲੀ ਫਿਰ ਮਾੜਾ ਮੋਟਾ ਫਿਰ ਲਵਲੀ ਨੂੰ ਦੋਵੇਂ ਪਾਸੇ ਰੱਖਣੇ ਚਾਹੀਦੇ ਨਾ। ਲਵਲੀ ਤੈਨੂੰ ਕਹਿਣ ਡਿਆ, ਪਰ ਤੈਨੂੰ ਮਾਂ ਦੀ ਵੀ ਸੁਣਨੀ ਚਾਹੀਦੀ, ਘਰ ਦੀ ਵੀ ਸੁਣਨੀ ਚਾਹੀਦੀ।
ਲਵਲੀ ਹੁੰਦਾ ਮੈਂ ਘਰ ਦੇ ਦੀ ਇਹ ਡਰਦਾ ਵਾ ਯਾਰ।
ਇੱਥੇ ਇਹ ਗਲਤ ਵਾ।
ਹੈਗਾ ਹੈਗਾ ਥੋੜਾ ਜਿਹਾ ਗਲਤ ਹੋ ਗਿਆ ਕੰਮ।
ਉਹ ਡਰਦਾ ਆਹੋ, ਤੇ ਕੋਈ ਗੱਲ ਨਹੀਂ, ਤੇ ਸਜ਼ਾ ਬਣਦੀ ਵੀ ਹੈ ਜੇ ਮਤਲਬ ਕਸੂਰ ਵਾ।
ਹਨਾ। ਕੋਈ ਨਹੀਂ, ਚੱਲ ਥੋੜੀ ਜਿਹੀ ਫਾਂਸੀ ਦੇ ਦਾਂਗੇ।
ਫਾਂਸੀ ਨਹੀਂ, ਇਹਨੂੰ ਇਹਨੂੰ ਗੋਲੀ ਮਾਰਨੀ ਐਂਡ ਤੇ, ਇਹਨੂੰ ਗੋਲੀ ਮਾਰ ਦੇਣੀ ਐਂਡ ਤੇ।
ਥੋੜੀ ਜਿਹੀ ਫਾਂਸੀ ਦੇ
ਜੋਬਨ ਭਾਜੀ ਨੂੰ ਗੋਲੀ ਮਾਰ ਦੇਣੀ।
ਥੋੜੀ ਜਿਹੀ ਫਾਂਸੀ ਦੇ ਦਾਂਗੇ, ਕੋਈ ਗੱਲ ਨਹੀਂ।
ਹਾਂਜੀ,
ਪਰ ਅਸਲ 'ਚ ਇਦਾਂ ਕਰਨਾ ਨਹੀਂ ਚਾਹੀਦਾ ਜਿੱਦਾਂ ਅਸੀਂ ਕਰਨੀ, ਹਨਾ।
ਹਾਂ,
ਜੋ ਵੀ ਮਤਲਬ ਇਦਾਂ ਹੋਇਆ ਵਾ, ਇਹ ਕਰਨਾ ਨਹੀਂ ਚਾਹੀਦਾ। ਪਤਾ ਗੱਲ ਕੀ ਆ, ਧੀਆਂ ਭੈਣਾਂ ਸਾਰੀਆਂ ਸਾਂਝੀਆਂ ਹੁੰਦੀਆਂ ਵਾ, ਹਨਾ, ਤੇ ਸੋਚਣਾ ਚਾਹੀਦਾ ਵਾ ਵੀ ਆਪਾਂ ਇਦਾਂ ਨਾ ਕਰੀਏ ਤੇ ਤਾਂ ਹੀ ਘਰ ਚੱਲਦੇ ਆ।
ਗਲਤ ਹੋਇਆ, ਗਲਤ ਹੋਇਆ। ਹੂੰ।
ਆਹ ਤੇ ਹੁਣ ਅਸਲ 'ਚ ਅਸੀਂ ਵੀਡੀਓ ਬਣਾਉਂਦੇ ਨਹੀਂ ਤੇ ਦਲਜੀਤ ਨੇ ਸਾਡੇ ਬਾਲੇ ਕੱਢਦੇ ਜੇ ਇਦਾਂ ਕਰਦੇ ਹੁੰਦੇ। ਇਹ ਕਹਿਣਾ ਵੀ ਫੜ ਕੇ ਬਣਾ ਦੋ ਇੱਕ ਵਾਰੀ, ਦੌੜਿਆ ਨੀ ਮੈਂ ਕੋਈ ਜਾਣ ਡਿਆ, ਫੜ ਕੇ।
ਕਰੋ
ਰੁਪਿੰਦਰ ਕੀ ਰੋਕਦੇ ਹੋਣੇ ਆ ਤੇ ਫਿਰ ਮੂੰਹ ਚੋਂ ਨਿਕਲ ਹੀ ਜਾਂਦੀ ਵੱਧ ਘੱਟ ਗੱਲ।
ਆਹੋ ਕਿ ਉਹਨਾਂ ਦੇ ਨਿਕਲਦੀ ਆ, ਮੇਰੇ ਤੇ ਨਿਕਲਦੀ, ਮੈਂ ਤਾਂ ਕੁਛ ਕਿਹਾ ਵੀ ਨਹੀਂ ਹੈਗਾ ਉਹਨਾਂ ਨੂੰ।
ਇਦਾਂ ਘਰ ਚ ਕਬਾਤ ਹੋਣ ਡਿਆ ਪੈਣਾ, ਫਿਰ ਬਾਅਦ ਚ ਵੇਖਿਓ ਨਾ ਸਿੱਖ ਸਿਲਸਿਲੇ ਕੀ ਨਿਕਲਣੇ ਆ, ਸਿਲਸਿਲੇ ਸਿੱਕੇ ਸਿੱਕੇ ਸਿੱਕਾ
ਸਿਸਰੇ ਸਿਸਰੇ ਸੁਣਦੀ
ਉਹ ਤਾਂ ਸ਼ੀਸ਼ਰੇ
ਸ਼ਿਸ਼ਰੇ ਆ, ਸ਼ਿਸ਼ਰੇ ਕਿ ਸਿਸਰੇ
ਸਿਲਸਿਲੇ ਹੁੰਦੇ ਉਹ ਵੀ ਸਾਲ ਵੀ ਸਿਲਸਿਲੇ ਹੁੰਦੇ। ਮੈਂ ਸਿਲਸਿਲੇ ਕਹਿੰਦਾ ਕੀ ਹੈ ਸਿਰਾ ਕੀ ਨਿਕਲਦਾ।
ਵਿੱਚੋਂ ਮੈਂ ਕਹਿ ਦੇਣ ਲੱਗਾ।
ਤੇ ਮੇਰੀ ਸੁਣ ਲੈ ਗੱਲ, ਏਦਾਂ ਨਹੀਂ ਉਹ ਕੰਮ ਚੱਲਣਾ। ਅਸੀਂ ਤੈਨੂੰ ਰਿਸ਼ਤਾ ਤਾਂ
Two and
ਉਹ ਗਲਤ ਗੱਲ ਸਾਲਿਆ ਚਲੋ।
ਰੁਕ ਜਾ ਯਾਰ, ਮੈਨੂੰ ਇਹਦੇ ਮੂੰਹ ਵੱਲ।
two and one
ਅਸੀਂ ਤਾਂ ਮੁੰਡਾ ਲੱਭਿਆ ਨੌਕਰੀ ਪੇਸ਼ੇ ਵਾਲਾ, ਚਲ ਸਾਡੀ ਕੁੜੀ ਨੂੰ ਐਸ਼ ਕਰਾਊਗਾ। ਇਹ Start ਕੀ ਕੋਈ
and one.
ਉਹ ਯਾਰ ਮੈਂ ਕਹਿਣਾ ਵੀ ਭਾਜੀ ਇਦਾਂ ਨਾ ਕਰ। ਹੁਣ ਤੇ ਵਹੁਟੀ ਤੇਰੀ ਹੱਸਣ ਦੀ ਤੇਰੇ ਤੇ ਵੀ ਤੂੰ ਲੱਖ ਦੀ ਲਾਹਨਤ ਇਹੋ ਜਿਹੇ ਬੰਦੇ।
ਚਲੋ ਚਲੋ ਚੱਲ
And one.
ਭਾਜੀ ਚਲੋ ਮੈਂ ਹੁਣ ਚੱਲ ਕੇ ਆਇਆ ਵਾਂ, ਤੇ ਤੁਸੀਂ ਇੱਕ ਵਾਰੀ ਤੇ ਘੱਲੋ ਮੇਰੇ ਨਾਲ।
ਰੁਪਿੰਦਰ ਵੇਖ ਲੈ ਫਿਰ, ਠੀਕ ਆ।
One
Lovely ਮਾਮਾ ਚੱਲ ਲਵਲੀ ਮੈਂ
ਰੁਕ ਜਾ ਯਾਰ, ਰੁਕ ਜਾ।
and one.
Lovely ਸਿਆਣਾ ਬਣ, ਏਦਾਂ ਘਰ ਨਹੀਂ ਚੱਲਦੇ ਹੁੰਦੇ, ਠੀਕ ਹੈ ਨਾ?
ਉਹ ਭਾਜੀ ਨਹੀਂ ਕੋਈ ਸ਼ਿਕਾਇਤ ਦਾ ਮੌਕਾ ਮਿਲ।
One.
Rupinder ਉਹ ਪਾਣੀ ਲਿਆ ਗਲਾਸ ਇੱਕ।
ਵੇਖ ਵੇਖ ਵੈਰੀਆਂ ਦੇ ਮੱਚਦੇ ਕਲੇਜੇ।